ਹਾਂਜੀ, ਹੱਕ ਸੱਚ ਦੀ ਅਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਹੇ ਐਕਸੀਡੈਂਟਾਂ ਦੇ ਬਾਰੇ। ਐਕਸੀਡੈਂਟਾਂ ਦਾ ਹੋਣ ਦਾ ਕਾਰਨ ਕੀ ਹੈ ਅਤੇ ਇਹਨਾਂ ਨਾਲ ਹੋ ਰਿਹਾ ਨੁਕਸਾਨ ਅਤੇ ਜਿਹੜੀ ਇਹਨਾਂ ਦੀ ਭਰਪਾਈ ਉਹ ਤਾਂ ਹੋ ਹੀ ਨਹੀਂ ਸਕਦੀ। ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਸੌ ਚਾਲੀ ਕਰੋੜ, ਇੱਕ ਸੌ ਬਿਆਲੀ ਕਰੋੜ ਤੋਂ ਇੱਕ ਸੌ ਛਿਆਲੀ ਕਰੋੜ ਦੀ ਆਬਾਦੀ ਹੈ ਜਿਹੜੀ ਉਹ ਅਲੱਗ-ਅਲੱਗ ਰਿਪੋਰਟਾਂ ਦੇ ਅਨੁਸਾਰ ਜਾਂ ਅਲੱਗ-ਅਲੱਗ ਨਿਊਜ਼ਾਂ ਦੇ ਅਕੋਰਡਿੰਗ ਹੋ ਰਹੀ ਹੈ। ਓਨੇ ਹੀ ਸਾਧਨ ਨੇ, ਇੱਕ ਘਰ ਦੇ ਵਿੱਚ ਦੋ ਤੋਂ ਤਿੰਨ ਤਿੰਨ ਸਾਧਨ ਨੇ, ਉਹ ਕਈਆਂ ਦੇ ਤਾਂ ਜ਼ਿਆਦਾ ਵੀ ਹੋ ਸਕਦੇ ਆ। ਦੋ ਦੋ ਸਾਧਨ ਹਰੇਕ ਦੇ ਨੇ, ਮੋਟਰਸਾਈਕਲ, ਸਾਈਕਲ ਅਤੇ ਟਰੈਕਟਰ, ਗੱਡੀਆਂ, ਟਰੱਕ, ਬਹੁਤ ਸਾਰਾ ਮਤਲਬ ਚਲੋ ਆਵਾਜਾਈ ਦੇ ਸਾਧਨ ਕਹਿ ਸਕਦੇ ਹਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਅਤੇ ਹਜ਼ਾਰਾਂ ਹੀ ਐਕਸੀਡੈਂਟ ਹੁੰਦੇ ਨੇ ਹਿੰਦੁਸਤਾਨ ਦੇ ਵਿੱਚ। ਪੰਜਾਬ ਦੇ ਵਿੱਚ ਵੀ ਜਿਹੜੀ ਹੈ ਇਹਨਾਂ ਦੀ ਗਿਣਤੀ ਵੱਧ ਰਹੀ ਹੈ, ਜਿਹੜੇ ਸਾਧਨ ਨੇ ਉਹਨਾਂ ਦੀ ਗਿਣਤੀ ਵੱਧ ਰਹੀ ਹੈ। ਜਿਉਂ ਜਿਉਂ ਜਿਵੇਂ ਜਿਵੇਂ ਸਾਧਨਾਂ ਦੀ ਗਿਣਤੀ ਵੱਧ ਰਹੀ ਹੈ, ਉਵੇਂ ਉਵੇਂ ਐਕਸੀਡੈਂਟਾਂ ਦੀ ਗਿਣਤੀ ਵੱਧ ਰਹੀ ਹੈ। ਇਹਦੇ ਵਿੱਚ ਕਈ ਵਾਰੀ ਅਸੀਂ ਗਲਤ ਡਰਾਈਵ ਡਰਾਈਵ ਕਰਦਾ ਜਿਹੜਾ ਰੋਂਗ ਸਾਈਡ ਤੋਂ ਆ ਕੇ ਵੀ ਕਈ ਵਾਰੀ ਕੀ ਹੈ ਐਕਸੀਡੈਂਟ ਹੁੰਦੇ ਆ। ਅਤੇ ਦੂਸਰਾ ਤੇਜ਼ ਰਫ ਰਫਤਾਰ ਦੇ ਨਾਲ ਜਿਹੜੇ ਲੋਕ ਸਾਧਨ ਤੋਰਦੇ ਆ, ਕੰਟਰੋਲ ਨਹੀਂ ਹੁੰਦਾ, ਉਹਦਾ ਕਾਰਨ ਵੀ ਸਾਧਨ ਆ ਜਿਹੜਾ ਐਕਸੀਡੈਂਟ ਹੁੰਦੇ ਆ। ਇਹਨਾਂ ਨਾਲ ਇਹਨਾਂ ਦੇ ਕਾਰਨ ਜਿਹੜੇ ਨਿਰਦੋਸ਼ ਲੋਕ ਹੈ, ਕਈ ਵਾਰੀ ਤਾਂ ਕੀ ਹੁੰਦੇ, ਉਹਨਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇਗੀਆਂ, ਕਈ ਵਾਰੀ ਲੱਤਾਂ ਬਾਹਾਂ ਟੁੱਟ ਜਾਂਦੀਆਂ ਨੇਗੀਆਂ ਅਤੇ ਵੱਡਾ ਸਾਰੀ ਜ਼ਿੰਦਗੀ ਕੰਮ ਕਰਨ ਦੇ ਯੋਗ ਨਹੀਂ ਰਹਿੰਦੇ। ਕਈ ਪਰਿਵਾਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਕੀ ਹੈ, ਉਸੇ ਬੰਦੇ 'ਤੇ ਕੀ ਹੈ ਪਰਿਵਾਰ ਉਸੇ ਬੰਦੇ 'ਤੇ ਨਿਰਭਰ ਕਰਦਾ ਪਰਿਵਾਰ, ਸਾਰਾ ਸਿਸਟਮ ਕੀ ਹੈ ਸਾਰਾ ਉਸ ਉਹੀ ਬੰਦਾ ਚਲਾਉਂਦਾ। ਕਈ ਵਾਰੀ ਉਹ ਐਕਸੀਡੈਂਟ ਦਾ ਕਾਰਨ ਬਣ ਜਾਂਦਾ ਤਾਂ ਉਹਨਾਂ ਦਾ ਪਰਿਵਾਰ ਕੀ ਹੈ ਰੁਲ ਜਾਂਦੇ ਆ। ਇਹਦੇ ਕਰਕੇ ਸੋਚਣ ਸੋਚਣ ਦੀ ਲੋੜ ਹੈ ਥੋੜ੍ਹਾ ਜਿਹਾ। ਜੇ ਕੋਈ ਸਾਧਨ ਚਲਾਉਂਦਾ ਇੱਕ ਤਾਂ ਉਹਨਾਂ ਨੂੰ ਧਿਆਨ ਨਾਲ ਚਲਾਓ, ਦੂਸਰੇ ਬੰਦੇ ਨੂੰ ਸਾਈਡ ਦਿਓ। ਕਈ ਵਾਰੀ ਕੀ ਹੁੰਦਾ ਹੈਗਾ, ਆਹ ਸਿੰਗਲ ਸੜਕਾਂ ਨੇ ਜਿਹੜੀਆਂ ਪਿੰਡਾਂ ਤੋਂ ਸ਼ਹਿਰਾਂ ਵੱਲ ਜਾਂਦੀਆਂ ਨੇਗੇ, ਵੱਡੀ ਵੱਡੇ ਸਾਧਨਾਂ ਵਾਲੇ ਛੋਟੇ ਸਾਧਨਾਂ ਨੂੰ ਸਾਈਡ ਹੀ ਨਹੀਂ ਦਿੰਦੇ। ਸਾਈਕਲ ਮੋਟਰਸਾਈਕਲ ਨੂੰ ਤਾਂ ਉਹ ਸਾਧਨ ਹੀ ਨਹੀਂ ਸਮਝਦੇ, ਸਾਈਡ ਨਹੀਂ ਦਿੰਦੇ ਜਮਾਂ, ਇਹ ਨਾਲ ਨਾਲ ਖਹਿਮਾ ਟੱਪ ਜਾਂਦਾ। ਉਹਦੇ ਕਾਰਨ ਵੀ ਕੀ ਹੈ ਵੀ ਐਕਸੀਡੈਂਟ ਹੋਣ ਦੇ ਕਾਰਨ ਵੱਧ ਜਾਂਦੇ ਆ। ਸੋ ਲੋਕੋ, ਤੁਹਾਨੂੰ ਇੱਕ ਸੁਨੇਹਾ ਇਹੀ ਹੈ ਕਿ ਜਦੋਂ ਤੁਸੀਂ ਸਾਧਨ ਚਲਾਉਂਦੇ ਹੋ, ਇੱਕ ਤਾਂ ਰਫਤਾਰ ਘੱਟ ਰੱਖੋ ਅਤੇ ਦੂਸਰਾ ਕਿਸੇ ਰੋਂਗ ਸਾਈਡ ਲਿਆ ਕੇ ਨਾ ਗੱਡੀ ਜ਼ਿਆਦਾ ਤੇਜ਼ ਚਲਾਓ। ਰੋਂਗ ਸਾਈਡ ਬਥੇਰੇ ਕਾ ਹੁੰਦੇ ਹੈਗੇ, ਐਕਸੀਡੈਂਟ ਹੁੰਦੇ ਆ।
ਇਹਦੇ ਕਰਕੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹਰੇਕ ਪਰਿਵਾਰ ਨੂੰ ਉਮੀਦ ਹੁੰਦੀ ਹੈ, ਮੇਰੇ ਪਰਿਵਾਰ ਦਾ ਮੈਂਬਰ ਕੋਈ ਕੰਮ 'ਤੇ ਗਿਆ ਜਾਂ ਸਵੇਰੇ ਗਿਆ, ਉਹ ਸ਼ਾਮ ਨੂੰ ਇੱਕ ਆਸ ਹੁੰਦੀ ਹੈ ਵੀ ਸਾਡਾ ਬੱਚਾ ਲਾਓ ਜਾਂ ਕੋਈ ਵੀ ਪਰਿਵਾਰਕ ਮੈਂਬਰ ਆ ਜਿਹੜਾ ਬਾਹਰ ਕੰਮ ਕਰਦੇ ਆ ਘਰ ਤੋਂ, ਪਿੰਡਾਂ ਦੇ ਵਿੱਚ ਲਾਓ, ਸ਼ਹਿਰਾਂ ਦੇ ਵਿੱਚ ਕੰਮਾਂ 'ਤੇ ਜਾਂਦੇ ਆ ਲੋਕ, ਸਵੇਰੇ ਜਾਂਦੇ ਆ, ਆਥਣੇ ਫਿਰ ਵਾਪਸ ਆਉਂਦੇ ਆ ਘਰਾਂ ਨੂੰ। ਉਹਨਾਂ ਨੂੰ ਐਂ ਹੁੰਦਾ ਵੀ ਕਈ ਵਾਰੀ ਕੀ ਹੁੰਦਾ, ਛੋਟੇ ਛੋਟੇ ਬੱਚਿਆਂ ਦੇ ਪਿਤਾ ਹੁੰਦੇ ਨੇ ਜਿਹੜੇ ਇੱਕ ਪਰਿਵਾਰ ਮਜ਼ਦੂਰੀ 'ਤੇ ਪਲਦਾ ਜਾਂ ਕੋਈ ਮਿਸਤਰੀ ਹੈ ਜਾਂ ਕੋਈ ਮਜ਼ਦੂਰ ਆ, ਉਹ ਸ਼ਹਿਰਾਂ ਦੇ ਵਿੱਚ ਜਾਂਦੇ ਆ ਕੰਮ ਕਰਨ, ਤਾਂ ਉਹ ਸਾਈਕਲਾਂ 'ਤੇ ਜਾਂਦੇ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਹਿਰਾਂ ਦੇ ਵਿੱਚ ਕੀ ਹੈ, ਕੰਮਾਂ 'ਤੇ ਜਾਂਦੇ ਆ, ਪੱਲੇਦਾਰੀਆਂ 'ਤੇ ਜਾਂਦੇ ਆ, ਦਿਹਾੜੀ ਕਰਨ ਜਾਂਦੇ ਆ ਜਾਂ ਹੋਰ ਵੀ ਮਿਸਤਰੀ ਪਣੇ ਦਾ ਕੰਮ ਲਓ, ਕਿਸੇ ਵੀ ਤਰ੍ਹਾਂ ਦਾ ਕੰਮ ਆ, ਮੋਟਰਸਾਈਕਲਾਂ 'ਤੇ, ਸਾਈਕਲਾਂ 'ਤੇ ਜਾਂਦੇ ਆ ਲੋਕ। ਅਤੇ ਉਹਦੇ ਨਾਲ ਕੀ ਹੈ, ਜੇਕਰ ਉਹ ਪਰਿਵਾਰ ਦਾ ਮੈਂਬਰ ਆ ਜਿਹੜਾ ਕਮਾਉਣ ਵਾਲਾ, ਉਹਦਾ ਐਕਸੀਡੈਂਟ ਹੋ ਜਾਂਦਾ ਤਾਂ ਪਰਿਵਾਰ ਦੇ ਪਿਛਲੇ ਜੀਅ ਹੈ ਜਿਹੜੇ, ਉਹਨਾਂ ਦਾ ਸਿਸਟਮ ਘਰ ਦਾ ਕੀ ਰੁਕ ਜਾਂਦਾ, ਤਾਂ ਉਹਨਾਂ ਦੀ ਕਬੀਲਦਾਰੀ ਕਹਿ ਸਕਦੇ ਹਾਂ ਇੱਕ ਡਾਵਾਂਡੋਲ ਹੋ ਜਾਂਦੀ ਹੈ। ਤਾਂ ਇਹਦੇ ਕਰਕੇ ਹਰੇਕ ਬੰਦੇ ਦੀ ਉਮੀਦ ਬੱਝੀ ਹੁੰਦੀ ਹੈ। ਜ਼ਿੰਦਗੀ ਬਹੁਤ ਕੀਮਤੀ ਹੈ, ਬਹੁਤ ਅਨਮੋਲ ਹੈ। ਜਿਹੜਾ ਸਿਸਟਮ, ਜਿਹੜੀ ਰੂਪ ਰੇਖਾ ਜਾਂ ਬਾਡੀ ਦਾ ਸਰੀਰਕ ਢਾਂਚਾ ਸਾਡਾ ਪਰਮਾਤਮਾ ਨੇ ਬਣਾ ਤਾ, ਉਹ ਡਾਕਟਰਾਂ ਕੋਲੋਂ ਨਹੀਂ ਬਣਦਾ। ਇੱਕ ਵਾਰੀ ਸਾਡੇ ਸਰੀਰ ਦੇ ਵਿੱਚ ਕੋਈ ਨੁਕਸ ਪੈ ਗਿਆ ਐਕਸੀਡੈਂਟ ਦੇ ਕਾਰਨ, ਉਹ ਦੁਬਾਰਾ ਭਰਪਾਈ ਨਹੀਂ ਹੁੰਦੀ। ਲੱਖਾਂ ਹੀ ਰੁਪਈਏ ਲੱਗ ਜਾਂਦੇ ਨੇ, ਲੋ ਡਾਕਟਰ ਵੱਢ ਕੇ ਖਾ ਜਾਂਦੇ ਨੇ, ਲੱਖਾਂ ਰੁਪਈਏ ਲੈਂਦੇ ਨੇ ਅੱਜ ਕੱਲ੍ਹ ਇਲਾਜ ਦੇ, ਲੱਖਾਂ ਰੁਪਈਏ ਲੱਗਦੇ ਨੇ। ਗਰੀਬ ਬੰਦਾ ਕਿੱਥੋਂ ਇਲਾਜ ਕਰਾ ਲੂਗਾ? ਫਿਰ ਵੀ ਚਲੋ ਸੈਂਟਰ ਸਰਕਾਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਦੇ ਤਹਿਤ ਇਲਾਜ ਚੱਲਦੇ ਆ, ਉਹਨਾਂ ਦਾ ਵੀ ਬਹੁਤ ਮਤਲਬ ਕਿ ਲਾਭ ਮਿਲ ਜਾਂਦਾ, ਪਰ ਲੋੜ ਨਹੀਂ ਹੈਗੀ ਇਹੋ ਜਿਹੇ ਲਾਭਾਂ ਦੀ ਸਾਨੂੰ, ਲੋੜ ਨਹੀਂ ਹੈਗੀ ਇਹੋ ਜਿਹੇ ਪੈਸੇ ਦੀ ਗਰੀਬ ਲੋਕਾਂ ਨੂੰ ਜਾਂ ਐਕਸੀਡੈਂਟ ਦਾ ਜਿਹੜਾ ਸ਼ਿਕਾਰ ਹੁੰਦੇ ਨੇ। ਇਹਦੇ ਕਰਕੇ ਇੱਕ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਐਕਸੀਡੈਂਟ ਦੇ ਕਾਰਨ ਮੌਤ ਹੋ ਜਾਂਦੀ ਹੈ ਕਈ ਵਾਰੀ, ਤਾਂ ਜਿਹੜੇ ਜਿਨ੍ਹਾਂ ਦੇ ਪਰਿਵਾਰ ਦੇ ਬੱਚੇ, ਜਿਹਦੇ ਬੱਚੇ ਛੋਟੇ ਹੁੰਦੇ ਨੇ, ਉਹਨਾਂ ਦੀਆਂ ਚਾਵਾਂ ਰੁਲ ਜਾਂਦੇ ਨੇ, ਚਾਅ ਰੁਲ ਜਾਂਦੇ ਨੇ ਉਹਨਾਂ ਦੇ। ਚਾਅ ਰੁਲਣ ਦੇ ਨਾਲ ਨਾਲ ਉਹਨਾਂ ਦਾ ਸਮਾਜਿਕ ਅਤੇ ਆਰਥਿਕ ਅਤੇ ਜਿਹੜਾ ਪੜ੍ਹਾਈ ਵਾਲਾ ਸਿਸਟਮ ਆ, ਉਹ ਵੀ ਸਾਰਾ ਡਾਵਾਂਡੋਲ ਹੋ ਜਾਂਦਾ। ਇਹਦੇ ਕਰਕੇ ਇੱਕ ਸੋਚਣ ਦੀ ਲੋੜ ਹੈ ਜਾਂ ਸੋਚ ਸਮਝ ਕੇ ਸਾਧਨ ਚਲਾਉਣ ਦੀ ਲੋੜ ਹੈ। ਸਾਧਨ ਚਲਾਓ ਲਓ, ਪਰ ਉਹਨਾਂ ਨੂੰ ਕੰਟਰੋਲ ਦੇ ਵਿੱਚ ਰੱਖੋ, ਦਾਇਰੇ ਦਾ ਉਹਦਾ ਲਿਮਟ ਉਹਦੇ ਵਿੱਚ ਰੱਖੋ, ਦਾਇਰੇ ਦੇ ਵਿੱਚ ਰੱਖੋ, ਸਪੀਡ ਹੌਲੀ ਰੱਖੋ। ਸਿੰਗਲ ਸੜਕ ਹੈ, ਕੋਈ ਉਖਲੀ ਆ ਜਾਂਦੀ ਹੈ ਜਾਂ ਕਿਤੇ ਟੋਆ ਖੱਬਾ ਗਾ, ਉਹਦੇ ਕਾਰਨ ਕੀ ਹੈ ਕਿ ਐਕਸੀਡੈਂਟ ਹੋਣ ਦੇ ਕਾਰਨ ਵੱਧ ਜਾਂਦੇ ਆ।
ਇਹਦੇ ਕਰਕੇ ਅਪੀਲ ਹੈ, ਬੇਨਤੀ ਹੈ ਕਿ ਸਾਧਨ ਨੂੰ ਹੌਲੀ ਚਲਾਓ, ਐਕਸੀਡੈਂਟਾਂ ਦਾ ਕਾਰਨ ਨਾ ਬਣੋ। ਹਜ਼ਾਰਾਂ ਲੋਕ ਜਾਨਾਂ ਗਵਾ ਲੈਂਦੇ ਨੇ। ਪਰਮਾਤਮਾ ਦੀ ਦਿੱਤੀ ਹੋਈ ਜ਼ਿੰਦਗੀ ਨੂੰ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਤਰੀਕੇ ਨਾਲ ਜਿਉ ਕੇ ਸਮਾਜਿਕ ਕੰਮਾਂ ਦੇ ਵੱਲ ਲਾਓ। ਦੂਸਰਾ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਆਪਾਂ ਕਹਿੰਦੇ ਹਾਂ ਵੀ ਪਰਮਾਤਮਾ ਦੇ ਰਲੀ ਲਿਖੀ ਸੀ, ਰਲੀ ਲਿਖੀ ਅਲੱਗ ਚੀਜ਼ ਆ, ਪਰ ਅਸੀਂ ਜਦੋਂ ਕੋਈ ਨਸ਼ਾ ਕਰਕੇ ਤੇਰਾ ਤੇਜ਼ ਰਫਤਾਰ ਦੇ ਨਾਲ ਜਾਂ ਰੋਂਗ ਸਾਈਡ ਲਿਆ ਕੇ ਐਕਸੀਡੈਂਟ ਹੁੰਦੇ ਆ, ਵਿੱਚ ਮਾਰਦੇ ਆ, ਇੱਕ ਦੂਜੇ ਸਾਧਨਾਂ ਦੇ ਵਿੱਚ ਵੱਜਦੇ ਆ, ਤਾਂ ਉੱਥੇ ਪਰਮਾਤਮਾ ਦੇ ਨਾਲ ਨਾਲ ਬੰਦੇ ਦੀ ਮੂਰਖਤਾ ਹੁੰਦੀ ਹੈ। ਇਹਦੇ ਕਰਕੇ ਸਾਧਨਾਂ ਨੂੰ ਕੰਟਰੋਲ ਦੇ ਵਿੱਚ ਚਲਾਓ, ਸਪੀਡ ਨੂੰ ਮੈਕਸੀਮਮ ਅਸੀਂ ਕਹਿ ਸਕਦੇ ਹਾਂ ਘੱਟ ਤੋਂ ਘੱਟ ਰੱਖੋ। ਸਿੰਗਲ ਸੜਕਾਂ ਦੇ ਉੱਤੇ ਵੱਡੇ ਸਾਧਨਾਂ ਨੂੰ ਵੀ ਇਹੀ ਹੈ ਸੁਨੇਹਾ ਕਿ ਉਹ ਛੋਟੇ ਸਾਧਨ ਨੇ ਜਿਹੜੇ ਦੋ ਟਾਇਰੇ ਸਾਧਨ ਨੇ, ਆਪਾਂ ਕਹਿ ਸਕਦੇ ਹਾਂ ਮੋਟਰਸਾਈਕਲ ਆ, ਸਾਈਕਲ ਆ, ਉਹਨਾਂ ਨੂੰ ਸਾਈਡ ਦੇਣ ਦੀ ਹੀ ਲੋੜ ਹੁੰਦੀ ਹੈ। ਬਾਅਦ 'ਚ ਪਛਤਾਵੇ ਦਾ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਈ ਵਾਰੀ ਕੀ ਹੁੰਦਾ ਹੈਗਾ ਕਿ ਪਰਿਵਾਰ ਦੇ ਵਿੱਚ ਇੱਕੋ ਜੀਅ ਹੁੰਦਾ, ਜੇ ਕਈ ਵਾਰੀ ਉਹ ਜੀਅ ਚਲਿਆ ਜਾਵੇ ਤਾਂ ਬਹੁਤ ਔਖਾ ਹੋ ਜਾਂਦਾ। ਕਿਸੇ ਦਾ ਪੁੱਤ ਮਰ ਸਕਦਾ, ਕਿਸੇ ਦਾ ਪਿਓ ਮਰ ਸਕਦਾ, ਕਿਸੇ ਦਾ ਮਤਲਬ ਬੇਟਾ ਮਰ ਸਕਦਾ, ਅਸੀਂ ਕਹਿ ਸਕਦੇ ਹਾਂ ਵੀ ਇੱਕ ਇਹਦੇ ਨਾਲ ਵੱਡੀ ਮਨੁੱਖਤਾ ਦਾ ਘਾਣ ਹੋ ਰਿਹਾ, ਘਾਣ ਹੀ ਕਹਾਂਗੇ ਅਸੀਂ ਜੇ ਸੋਚਿਆ ਜਾਵੇ। ਇਹਦੇ ਕਰਕੇ ਆਪਣੇ ਜਿਹੜੇ ਸਾਧਨ ਨੇ ਉਹਨਾਂ ਨੂੰ ਦਾਇਰੇ ਦੇ ਵਿੱਚ ਚਲਾਇਆ ਜਾਵੇ। ਸਰਕਾਰ ਨੂੰ ਵੀ ਇਸ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ ਕਿ ਜਦੋਂ ਕੋਈ ਸੀਜ਼ਨ ਦਾ ਟਾਈਮ ਹੁੰਦਾ ਹੈ ਜਾਂ ਕੋਈ ਹੋਰ ਇਹੋ ਜਿਹੀ ਕੋਈ ਸੀਜ਼ਨ ਦੇ ਟਾਈਮ ਦੇ ਮਤਲਬ ਹਾੜੀ ਸਾਉਣੀ ਦੇ ਸਮੇਂ ਜਦੋਂ ਸਾਧਨਾਂ ਦੀ ਗਿਣਤੀ ਵੱਧ ਜਾਂਦੀ ਹੈ, ਥੋੜ੍ਹਾ ਜਿਹਾ ਟਰੈਫਿਕ ਨਿਯਮਾਂ ਦਾ ਉਦੋਂ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਇਹਦੇ ਕਰਕੇ ਸਾਰਾ ਕੁਛ ਸਰਕਾਰਾਂ 'ਤੇ ਵੀ ਨਾ ਸੁੱਟਦੇ ਹੋਏ ਸਾਨੂੰ ਆਪ ਹੀ ਇਹ ਚੀਜ਼ਾਂ ਵੱਲ ਸੋਚਣਾ ਚਾਹੀਦਾ। ਇਹ ਸੀ ਦੋਸਤੋ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।